ਗੋਡਿਆਂ ਦੀ ਤਕਲੀਫ ਨੂੰ ਲੈ ਕੇ ਚਾਹਲ ਨਗਰ ਸਥਿਤ ਐਕੂਪ੍ਰੈਸ਼ਰ ਸੈਂਟਰ ਵਿਖੇ ਆਈ ਪਿੰਡ ਵਾਧਾਂ ਦੀ ਮਹਿਲਾ ਨੂੰ ਮੂੰਹ ਬੰਨੇ ਇੱਕ ਲੁਟੇਰੇ ਨੇ ਨਿਸ਼ਾਨਾ ਬਣਾਉਂਦਿਆਂ ਹੋਇਆਂ ਸੋਨੇ ਦੀਆਂ ਵਾਲੀਆਂ ਲੁੱਟ ਲਈਆਂ ਅਤੇ ਮੌਕੇ ਤੋਂ ਫਰਾਰ ਹੋ ਗਿਆ। ਪੀੜਤ ਮਹਿਲਾ ਨੇ ਦੱਸਿਆ ਹੈ ਕਿ ਉਹ ਜਦੋਂ ਇਲਾਜ ਕਰਾਉਣ ਤੋਂ ਬਾਅਦ ਆਟੋ ਦੀ ਵੇਟ ਕਰ ਰਹੀ ਸੀ ਕਿ ਇੰਨੇ ਨੂੰ ਇੱਕ ਮੂੰਹ ਬੰਨੇ ਲੁਟੇਰੇ ਨੇ ਉਸ ਨੂੰ ਗੱਲਾਂ ਵਿੱਚ ਲੈ ਕੇ ਉਸ ਦੀਆਂ ਵਾਲੀਆਂ ਝਪਟ ਲਈਆਂ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਸਾਰੀ ਛਾਣਬੀਣ ਕਰਦਿਆਂ ਮਹਿਲਾ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਲੁਟੇਰੇ ਨੂੰ ਜਲਦ ਫੜ ਲਿਆ ਜਾਵੇਗਾ।
ਮੰਨ ਲਓ ਮੈਂ ਇੱਥੇ ਇਲਾਜ ਕਰਾਉਣ ਆਈ ਸੀ ਗੋਡਿਆਂ ਦਾ। ਇਲਾਜ ਕਰਾ ਕੇ ਬਾਹਰ ਬੈਠੀ, ਇੱਥੇ ਪੌੜੀਆਂ 'ਚ ਬੈਠੀ ਬਾਹਰ, ਆਟੋ ਕੋਈ ਨਹੀਂ ਆਇਆ, ਆਟੋ ਕੋਈ ਵੀ ਨਹੀਂ ਆਇਆ ਤੇ ਇੱਕ ਮੁੰਡਾ ਆਇਆ, ਆ ਕੇ ਮੂੰਹ ਬੰਨਿਆ ਆ, ਪਾਕਟਾ ਜਿਹਾ ਲੈ ਆਇਆ ਸੀ ਸਿਰ ਤੇ ਲੈ ਕੇ, ਤਾਂ ਮੈਨੂੰ ਏਦਾਂ ਗੱਲਾਂ ਕਰਦਾ ਰਿਹਾ ਵੀ ਕਹਿੰਦਾ ਇਕੱਤੀ ਸੌ ਰੁਪਈਆ ਕਿਸੇ ਕੋਲੋਂ ਲੈਣਾ, ਉਹ ਕਹਿੰਦਾ ਕੋਈ ਦਿੰਦਾ ਨਹੀਂ ਹੈਗਾ। ਮੈਨੂੰ ਮੈਨੂੰ ਹੁਣ ਕੀ ਪਤਾ ਵੀ ਇਹ ਕੀ ਕਰਨ ਆਇਆ। ਇੱਥੇ ਖੜਾ ਰਿਹਾ, ਬੋਰਡ ਕੋਲ ਆ ਗਿਆ।
ਕਾਹਤੇ ਆਇਆ ਸੀਗਾ ਜੀ?
ਮੋਟਰਸਾਈਕਲ ਤੇ।
ਅੱਛਾ ਜੀ, ਕਿਹੜੇ ਰੰਗ ਦਾ ਸੀ ਮੋਟਰਸਾਈਕਲ?
ਬੋਰਡ ਮੋਟਰਸਾਈਕਲ ਕਾਲਾ ਜਿਹਾ ਸੀ।
ਅੱਛਾ ਜੀ, ਕਿੰਨੇ ਮੂੰਹ ਸਿਰ ਬੰਨਿਆ ਸੀ ਉਹ?
ਤੇ ਹਾਂਜੀ, ਮੂੰਹ ਸਿਰ ਬੰਨਿਆ ਸੀ।
ਕਿੰਨੇ ਵਿਅਕਤੀ ਆਏ ਸੀਗੇ ਜੀ?
ਇੱਕੋ ਹੀ ਸੀ।
ਅੱਛਾ ਜੀ।
ਇੱਕੋ ਸੀ, ਐਨਕਾਂ ਲਾਈਆਂ ਸੀ, ਮੂੰਹ ਬੰਨਿਆ ਸੀ ਤੇ ਉਹਨੇ ਮਗਰ ਕੈਟ ਲਾਈ ਉਹ ਸੀ ਮਗਰ।
ਹਾਂਜੀ ਹਾਂਜੀ। ਅੱਛਾ ਜੀ।
ਮੈਨੂੰ ਕੀ ਪਤਾ ਵੀ ਇੱਥੋਂ ਫੇਰ ਇੱਧਰ ਹੋ ਗਿਆ, ਇੱਥੇ ਖੜ ਕੇ ਫੇਰ ਆ ਫਟਾਫਟ ਗੱਲ ਇੱਥੇ ਮੇਰੇ ਕੋਲ ਆ ਕੇ ਖੜ ਗਿਆ, ਬਾਲੀਆਂ ਲਾ ਕੇ ਲੈ ਗਿਆ।
ਕਿੰਨੀਆਂ ਵਾਲੀਆਂ ਦੋਨੇ ਦੋਨੇ ਕੰਨਾਂ ਦੀਆਂ?
ਦੋ, ਦੋਨਾਂ ਹੀ ਕੰਨਾਂ ਦੀਆਂ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਹੁਣ ਹੁਣ ਦੇਖ ਲਓ ਕਿੰਨਾ ਕੁ ਹੋਇਆ ਨੁਕਸਾਨ।
ਹਾਂਜੀ।
ਅੱਧੇ ਤੋਲੇ ਦੀਆਂ ਸੀ, ਅੱਧੇ ਤੋਲੀਆਂ ਨੇ।
ਹਾਂਜੀ, ਅੱਧੇ ਤੋਲੇ ਦੀਆਂ ਸੀ।
ਹਾਂਜੀ, ਵਾਲੀਆਂ।
ਹਾਂਜੀ, ਅਤੇ ਪੁਲਿਸ ਕੰਪਲੀਟ ਕੀਤੀ?
ਹਜੇ ਤਾਂ ਮੈਂ ਆਈ ਹਾਂ ਇੱਥੇ, ਇਲਾਜ ਕਰਾਉਣ ਆਈ ਸੀ ਮੈਂ ਤਾਂ, ਆਟੋ ਖਾਨੇ ਨੂੰ ਖੜੀ ਸੀ, ਆਟੋ ਵੀ ਨਹੀਂ ਆਈ ਕੋਈ।
ਅੱਛਾ ਜੀ। ਅੱਛਾ ਜੀ। ਕੋਈ ਕੈਮਰੇ ਦੇ ਵਿੱਚ ਆਇਆ ਕੋਈ ਬੰਦਾ?
ਪਤਾ ਨਹੀਂ, ਕਹਿੰਦੇ ਲੱਗੇ ਉਹ ਕੈਮਰੇ।
ਅੱਛਾ ਜੀ।
ਅੱਜ ਇੱਥੇ ਚਾਹਲ ਨਗਰ ਆਏ ਆ, ਸਰਕਾਰੀ ਹਸਪਤਾਲ ਦੇ ਕੋਲ ਆਰੋਗਿਆ ਇੱਥੇ ਹੈਗਾ ਵਾ ਸੈਂਟਰ ਕੋਈ ਬਣਿਆ ਪਿਆ, ਉਹਦੇ ਕੋਲ ਬੀਬੀ ਸਰਬਜੀਤ ਕੌਰ ਆਈ ਸੀਗੀ ਇਲਾਜ ਕਰਾਉਣ ਲਈ।
ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇਹ ਵਾਧਾ ਪਿੰਡ ਦੇ, ਵਾਧਾ ਪਿੰਡ ਦੇ ਇੱਥੇ ਇਲਾਜ ਕਰਾਉਣ ਆਏ ਸੀ।
ਅੱਛਾ ਜੀ।
ਉਹਨਾਂ ਦੀ ਉਹਨੂੰ ਕਹਿੰਦੇ ਵਾਲੀਆਂ ਖੋਹੀਆਂ ਗਈਆਂ। ਬਾਹਰ ਉਹ ਆਟੋ ਦੀ ਵੇਟ ਕ- ਕਰ ਰਹੇ ਸੀ। ਇੱਕ ਨੌਜਵਾਨ ਆਇਆ, ਮ- ਉਹਨਾਂ ਮੂੰਹ ਢੱਕਿਆ ਪਿਆ ਸੀ, ਉਹਨੇ ਉਹਦੀਆਂ ਵਾਲੀਆਂ ਦੋਵੇਂ ਖੋਹ ਕੇ ਲੈ ਗਿਆ। ਅਗਲੀ ਜਿਹੜੀ ਕਾਰਵਾਈ, ਬਿਆਨ ਲਿਖ ਲਿਆ, ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਸ ਕਰਕੇ ਜਿਹੜੀ ਕੈਮਰੇ ਖੁਲਾ ਕੇ ਜਲਦ ਤੋਂ ਜਲਦ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾਊ।